ਪਹਿਲਾਂ ਅੱਜ ਦੀ ਖੁਸ਼ੀ ਦੇ ਜਸ਼ਨ 'ਚ ਫਤਿਹ ਦਾ ਆਗਾਜ਼। ਜੋ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੁਸ਼ੀਆਂ ਦਾ ਵਡਭਾਗਾ ਦਿਨ ਜੀ। ਮੋਗੇ, ਮੋਗਾ ਪੰਜਾਬ, ਡਾਕਟਰ ਹਰਜੋਤ ਕਮਲ ਜੀ ਮੋਗੇ ਵਾਪਸ ਪਹੁੰਚ ਚੁੱਕੇ ਹਨ। ਦਿੱਲੀ 'ਚ ਆਪਣੀ ਜਿਹੜੀ ਇਹਨਾਂ ਦੀ ਜ਼ਿੰਮੇਵਾਰੀ ਇਹਨਾਂ ਨੂੰ ਮਿਲੀ ਸੀ ਨੈਸ਼ਨਲ ਲੈਵਲ ਤੇ, ਉਹ ਇਹਨਾਂ ਦੇ ਮੂੰਹੋਂ ਅੱਜ ਸਵੇਰ ਦੇ ਜਦੋਂ ਦੇ ਇੱਥੇ ਪਹੁੰਚੇ ਹੈ, ਖੁਸ਼ੀ ਦੇ ਫੁੱਲ ਖਿੜ ਰਹੇ ਹਨ, ਕਮਲ ਦੇ ਫੁੱਲ ਖਿੜ ਰਹੇ ਹਨ। ਅਸੀਂ ਇਹ ਸਾਡੇ ਇੰਜਣ ਹਨ ਤੇ ਅਸੀਂ ਜਿੰਨੇ ਵੀ ਇੱਥੇ ਮੌਜੂਦ ਪਾਰਟੀ ਦੇ ਕਾਰਜਕਰਤਾ, ਵਰਕਰ ਹਾਂ, ਇਹਨਾਂ ਨੂੰ ਵੇਖਦੇ ਸਾਰ ਸਾਡਾ ਸਵੇਰੇ ਚਿਹਰਾ ਖੁੱਲ ਖਿਲ ਉੱਠਿਆ ਜੀ ਇਹਨਾਂ ਨੂੰ ਵੇਖ ਕੇ। ਕਿਉਂ? ਇਹ ਜਦੋਂ ਦੀ ਇਲੈਕਸ਼ਨ ਕੈਂਪੇਨ ਚੱਲੀ ਦਿੱਲੀ 'ਚ, ਜਿੱਥੇ ਇਹਨਾਂ ਦੀ ਡਿਊਟੀ ਲੱਗੀ ਸੀ, ਉੱਥੇ ਇਹਨਾਂ ਨੇ ਤਨ ਮਨ ਧਨ ਨਾਲ ਆਪਣੀ ਡਿਊਟੀ ਨਿਭਾਈ ਤੇ ਇਹਨਾਂ ਨੂੰ ਵੇਖ ਕੇ ਸਾਨੂੰ ਇੰਨਾ ਹੌਸਲਾ ਹੋ ਗਿਆ, ਇੰਨਾ ਹੌਸਲਾ ਹੋ ਗਿਆ ਕਿ ਜਿਵੇਂ ਅਸੀਂ ਪਾਸਟ 'ਚ ਆਪਣਾ ਯੋਗਦਾਨ ਦਿੱਤਾ ਸੀ ਭਾਰਤੀ ਜਨਤਾ ਪਾਰਟੀ ਨੂੰ, ਸਾਡੇ ਮਾਣਯੋਗ ਪ੍ਰਧਾਨ ਸੇਵਕ ਨਰਿੰਦਰ ਮੋਦੀ ਜੀ ਨੂੰ, ਉਵੇਂ ਹੀ ਭਵਿੱਖ 'ਚ ਅਸੀਂ ਅੱਜ ਇੱਥੇ ਜਿੰਨੇ ਵੀ ਮੌਜੂਦ ਹਾਂ ਵਰਕਰ, ਕਾਰਜਕਰਤਾ, ਪਾਰਟੀ ਕਾਰਜਕਰਤਾ, ਇਹਨਾਂ ਦੀ ਮਿਹਨਤ ਨੂੰ ਵੇਖਦੇ ਹੋਏ ਸਾਨੂੰ ਵੀ ਹੌਸਲਾ ਹੋ ਗਿਆ ਕਿ ਅਸੀਂ ਵੀ ਤਨ ਮਨ ਧਨ ਨਾਲ ਭਵਿੱਖ 'ਚ ਜਿੰਨੀ ਵੀ ਸਾਡੀ ਭਾਰਤੀ ਜਨਤਾ ਜਨਤਾ ਪਾਰਟੀ ਦੀ ਗਤੀਵਿਧੀਆਂ ਹੋਣਗੀਆਂ ਜਾਂ ਡਾਕਟਰ ਹਰਜੋਤ ਕਮਲ ਜੀ ਦੀ ਅਗਵਾਈ ਵਿੱਚ ਜਿੰਨੀ ਵੀ ਗਤੀਵਿਧੀਆਂ ਹੋਣਗੀਆਂ, ਸਾਡਾ ਵੀ ਫਰਜ਼ ਬਣਦਾ ਹੈ ਜਿੰਨੇ ਵੀ ਭਾਰਤ ਸਰਕਾਰ ਵੱਲੋਂ ਮਿਲਣ ਵਾਲੇ ਸਾਰੀਆਂ ਸੇਵਾਵਾਂ ਡਾਕਟਰ ਹਰਜੋਤ ਕਮਲ ਜੀ ਦੇ ਦਫ਼ਤਰ ਵਿੱਚੋਂ ਪੂਰੇ ਮੋਗੇ 'ਚ ਨਿଃਸ਼ੁਲਕ ਪ੍ਰਦਾਨ ਕੀਤੀਆਂ ਜਾਂਦੀਆਂ ਹਨ। ਸਾਡਾ ਵੀ ਫਰਜ਼ ਬਣਦਾ ਹੈ ਕਿ ਇਹਨਾਂ ਦਾ ਅਸੀਂ ਧੰਨਵਾਦ ਦੇ ਰੂਪ 'ਚ ਜਿੱਥੇ ਜਿੱਥੇ ਸਾਡੀ ਪਾਰਟੀ ਵਰਕਰਾਂ ਦੀ ਲੋੜ ਹੈ, ਇਹਨਾਂ ਨਾਲ ਇਹਨਾਂ ਨਾਲ ਮੋਢਾ ਲਾ ਮੋਢਾ ਲਾ ਕੇ ਖੜੀਏ। ਡਾਕਟਰ ਹਰਜੋਤ ਕਮਲ ਜਿੰਦਾਬਾਦ! ਡਾਕਟਰ ਹਰਜੋਤ ਕਮਲ
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਹਾਂਜੀ, ਇਧਰ।